ਸਰ, ਕਿੱਦਾਂ ਦੇ ਇੰਤਜ਼ਾਮ ਸੁਰੱਖਿਆ ਨੂੰ ਲੈ ਕੇ, ਕਿਉਂਕਿ ਅਸੀਂ ਦੇਖ ਰਹੇ ਹਾਂ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚਦੀ ਹੈ, ਕਿੱਦਾਂ ਦੇ ਇੰਤਜ਼ਾਮ ਕੀਤੇ ਗਏ?
ਸ਼ਹਿਰ ਦੇ ਅੰਦਰ ਵੀ ਜਿਹੜਾ ਹੈਗਾ ਜਗ੍ਹਾ ਜਗ੍ਹਾ ਤੇ ਨਾਕਾਬੰਦੀ ਕੀਤੀ ਹੋਈ ਆ, ਸੋ that ਕਿਸੇ ਵੀ ਕਿਸਮ ਦੀ ਜਿਹੜੀ ਆਉਣ ਵਾਲੀ ਸੰਗਤ ਹੈ, ਉਹਨੂੰ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਨਾ ਆਵੇ। ਜਿੱਥੇ ਇਕੱਠ ਜ਼ਿਆਦਾ ਹੁੰਦਾ, ਉੱਥੇ ਨਾਕਿਆਂ ਦੇ ਨਾਲ ਨਾਲ ਅਸੀਂ ਸੀਸੀਟੀਵੀ ਕੈਮਰੇ ਵੀ ਲਾਏ ਹੋਏ ਨੇ ਤੇ ਉਹਨਾਂ ਸੀਸੀਟੀਵੀ ਕੈਮਰਿਆਂ ਦੇ ਜਿਹੜੇ ਹੈਗੇ ਨੇ ਕੰਟਰੋਲ ਅਲੱਗ-ਅਲੱਗ ਥਾਵਾਂ ਤੇ ਦਿੱਤੇ ਹੋਏ ਨੇ।
ਤੇ ਕਿੰਨੀ ਕੁ ਪੁਲਿਸ ਫੋਰਸ ਜਿਹੜੀ ਹੈ ਉਹ ਡਿਪਲੋਏ ਕੀਤੀ ਗਈ ਹੈ? ਕਿਹੜੇ ਕਿਹੜੇ ਜ਼ਿਲ੍ਹਿਆਂ ਤੋਂ, ਹੋਰ ਵੀ ਜ਼ਿਲ੍ਹਿਆਂ ਤੋਂ ਮੰਗਵਾਈ ਗਈ ਹੈ ਪੁਲਿਸ ਫੋਰਸ? ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੋਲੇ ਮੁਹੱਲੇ ਦਾ ਤਿਉਹਾਰ ਬੜੀ ਹੀ ਧੂਮਧਾਮ ਦੇ ਨਾਲ, ਜਾਹੋ ਜਲਾਲ ਦੇ ਨਾਲ ਮਨਾਇਆ ਜਾਂਦਾ ਹੈ। ਜਿੱਥੇ ਦੂਰੋਂ ਦੂਰੋਂ ਸੰਗਤਾਂ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ, ਉੱਥੇ ਹੀ ਦੱਸ ਦਈਏ ਕਿ ਸੁਰੱਖਿਆ ਨੂੰ ਲੈ ਕੇ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕੀਤੇ ਜਾਂਦੇ ਨੇ। ਕਿੱਦਾਂ ਦੇ ਪ੍ਰਬੰਧ ਕੀਤੇ ਗਏ ਨੇ, ਗੱਲਬਾਤ ਕਰਾਂਗੇ। ਸਾਡੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਦੇ ਐਸਐਚਓ ਹਿੰਮਤ ਸਿੰਘ ਮੌਜੂਦ ਨੇ। ਸਰ, ਕਿੱਦਾਂ ਦੇ ਇੰਤਜ਼ਾਮ ਸੁਰੱਖਿਆ ਨੂੰ ਲੈ ਕੇ, ਕਿਉਂਕਿ ਅਸੀਂ ਦੇਖ ਰਹੇ ਹਾਂ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚਦੀ ਹੈ, ਕਿੱਦਾਂ ਦੇ ਇੰਤਜ਼ਾਮ ਕੀਤੇ ਗਏ?
ਮੈਮ, ਜਿਵੇਂ ਤੁਸੀਂ ਦੇਖਿਆ ਕਿ ਜਿੱਥੇ ਜਿੱਥੇ ਵੀ ਤੁਸੀਂ ਜਾਂਦੇ ਆ, ਥਾਂ ਥਾਂ ਦੇ ਉੱਪਰ, ਰਸਤਿਆਂ ਦੇ ਉੱਪਰ ਅਸੀਂ ਨਾਕਾਬੰਦੀ ਕੀਤੀ ਹੋਈ ਆ ਤੇ ਜਿਹੜੇ ਵਹੀਕਲ ਨੇ ਉਹਨਾਂ ਨੂੰ ਅਸੀਂ ਸ਼ਹਿਰ ਦੇ ਵਿੱਚ, ਟਰਾਲੀਆਂ ਹੋ ਗਿਆ, ਵੱਡੇ ਟਰੱਕ ਹੋ ਗਏ, ਉਹਨਾਂ ਨੂੰ ਅਸੀਂ ਸ਼ਹਿਰ ਤੋਂ ਬਾਹਰ ਪਾਰਕਿੰਗ ਕਰਵਾ ਰਹੇ ਹਾਂ। ਜਗ੍ਹਾ ਜਗ੍ਹਾ ਤੇ ਅਸੀਂ ਜਿਹੜੀ ਹੈਗੀ ਆ ਗੁਰਦੁਆਰਾ ਸਾਹਿਬ 'ਚ ਆਉਣ ਵਾਲੀ ਸੰਗਤ ਵਾਸਤੇ ਹਰੇਕ ਰਸਤੇ ਦੇ ਉੱਪਰ ਪਾਰਕਿੰਗ ਦਾ ਬੰਦੋਬਸਤ ਕੀਤਾ ਹੋਇਆ ਤੇ ਅਸੀਂ ਵਾਰ-ਵਾਰ ਉੱਥੇ ਨਾਕਿਆਂ ਦੇ ਉੱਪਰ ਸੰਗਤ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜੀ ਡੈਜ਼ਿਗਨੇਟਿਡ ਪਲੇਸਸ ਹੈਗੀਆਂ ਨੇ ਜਿੱਥੇ ਪਾਰਕਿੰਗਸ ਨੇ, ਵਹੀਕਲ ਆਪਣੇ ਉੱਥੇ ਪਾਰਕ ਕਰਕੇ ਉਸ ਤੋਂ ਬਾਅਦ ਅਸੀਂ ਅੰਦਰ ਸ਼ਹਿਰ ਦੇ ਅੰਦਰ ਵੀ ਜਿਹੜਾ ਹੈਗਾ ਜਗ੍ਹਾ ਜਗ੍ਹਾ ਤੇ ਨਾਕਾਬੰਦੀ ਕੀਤੀ ਹੋਈ ਆ, ਸੋ that ਕਿਸੇ ਵੀ ਕਿਸਮ ਦੀ ਜਿਹੜੀ ਆਉਣ ਵਾਲੀ ਸੰਗਤ ਹੈ, ਉਹਨੂੰ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਨਾ ਆਵੇ ਤੇ ਜਿਹੜਾ ਇਹ ਤਿਉਹਾਰ ਆ ਜਿਹੜਾ ਇਹਨੂੰ ਅਸੀਂ ਸਫਲਤਾਪੂਰਵਕ ਜਿਹੜਾ ਹੈਗਾ ਨੇਪਰੇ ਚਾੜ੍ਹ ਸਕੀਏ।
ਸਰ, ਜਗ੍ਹਾ ਜਗ੍ਹਾ ਅਸੀਂ ਦੇਖ ਰਹੇ ਹਾਂ, ਕਈ ਜਗ੍ਹਾ ਤੇ ਨੋਟਿਸ ਲਗਾਇਆ ਹੋਇਆ ਹੈ ਕਿ ਸੀਸੀਟੀਵੀ ਦੀ ਨਿਗਰਾਨੀ ਦੇ ਵਿੱਚੋਂ, ਸੀਸੀਟੀਵੀ ਵੀ ਡਿਪਲੋਏ ਕੀਤੇ ਗਏ ਆ।
ਹਾਂਜੀ ਮੈਮ, ਸਾਡੇ ਥਾਂ ਥਾਂ ਤੇ ਜਿਹੜੀਆਂ ਵਾਈਟਲ ਥਾਵਾਂ ਨੇ ਜਿੱਥੇ ਇਕੱਠ ਜ਼ਿਆਦਾ ਹੁੰਦਾ, ਉੱਥੇ ਨਾਕਿਆਂ ਦੇ ਨਾਲ ਨਾਲ ਅਸੀਂ ਸੀਸੀਟੀਵੀ ਕੈਮਰੇ ਵੀ ਲਾਏ ਹੋਏ ਨੇ ਤੇ ਉਹਨਾਂ ਸੀਸੀਟੀਵੀ ਕੈਮਰਿਆਂ ਦੇ ਜਿਹੜੇ ਹੈਗੇ ਨੇ ਕੰਟਰੋਲ ਅਲੱਗ-ਅਲੱਗ ਥਾਵਾਂ ਤੇ ਦਿੱਤੇ ਹੋਏ ਨੇ, ਜਿੱਥੋਂ ਬੈਠ ਕੇ ਸਾਡੇ ਸੀਨੀਅਰ ਆਫੀਸਰ ਜਿਹੜੇ ਵਾਚ ਕਰ ਰਹੇ ਨੇ ਸਾਰੇ ਜਿਹੜੇ ਸਿਕਿਉਰਿਟੀ ਬੰਦੋਬਸਤ ਹੈਗੇ ਨੇ ਤੇ ਆਉਣ ਜਿਹੜੇ ਕੋਈ ਵੀ ਕਿਸੇ ਵੀ ਤਰ੍ਹਾਂ ਦੇ ਕੋਈ ਅਸਮਾਜਿਕ ਤੱਤਵ ਨੇ, ਉਹਨਾਂ ਤੇ ਸਪੈਸ਼ਲ ਜਿਹੜੀ ਹੈਗੀ ਆ ਸੀਸੀਟੀਵੀ ਕੈਮਰਿਆਂ ਦੇ ਜ਼ਰੀਏ ਨਿਗਾਹ ਰੱਖੀ ਜਾ ਰਹੀ ਹੈ।
ਸਰ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ, ਮੋਸਟਲੀ ਇਹੋ ਜਿਹੇ ਇਵੈਂਟਸ ਦੇ ਵਿੱਚ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਆ, ਉਹ ਕੋਈ ਨਾ ਕੋਈ ਇਹੋ ਜਿਹੀ ਘਟਨਾਵਾਂ ਨੂੰ ਅੰਜਾਮ ਦੇ ਜਾਂਦੇ ਆ, ਜਿਸ ਦੇ ਕਾਰਨ ਨਾ ਸਿਰਫ ਉਹ ਇਵੈਂਟ ਖਰਾਬ ਹੋ ਜਾਂਦਾ, ਬਲਕਿ ਕਿਤੇ ਨਾ ਕਿਤੇ ਪੰਜਾਬ ਦੇ ਨਾਮ ਤੇ ਵੀ ਧੱਬਾ ਕਈ ਵਾਰ ਲੱਗਦਾ ਨਜ਼ਰ ਆਇਆ। ਕਈ ਵਾਰ ਇਹੋ ਜਿਹੇ ਇਵੈਂਟ ਦੇਖਣ ਨੂੰ ਮਿਲਿਆ। ਤਾਂ ਕਿੰਨੀ ਕੁ ਪੁਲਿਸ ਫੋਰਸ ਜਿਹੜੀ ਹੈ ਉਹ ਡਿਪਲੋਏ ਕੀਤੀ ਗਈ ਹੈ? ਕਿਹੜੇ ਕਿਹੜੇ ਜ਼ਿਲ੍ਹਿਆਂ ਤੋਂ, ਹੋਰ ਵੀ ਜ਼ਿਲ੍ਹਿਆਂ ਤੋਂ ਮੰਗਵਾਈ ਗਈ ਹੈ ਪੁਲਿਸ ਫੋਰਸ?
ਹਾਂ, ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਅਸੀਂ ਕਿਸੇ ਵੀ ਤਰ੍ਹਾਂ ਦੇ ਇਹੋ ਜਿਹੇ ਜਿਹੜਾ ਹੈਗੇ ਨੇ ਕਿਸੇ ਵੀ ਮਤਲਬ ਕਿਸਮ ਦੇ ਜਿਹੜਾ ਅਸਮਾਜਿਕ ਤੱਤਵ ਨੇ, ਅਸੀਂ ਕੋਈ ਵੀ ਉਹਨਾਂ ਦਾ ਹੁੱਲੜਬਾਜ਼ੀ ਕਰਨ ਵਾਲੇ ਦੇ ਖਿਲਾਫ ਜਿਹੜੇ ਲਗਾਤਾਰ ਜਿਹੜਾ ਹੈਗਾ ਅਸੀਂ ਨਜ਼ਰ ਬਣਾਈ ਰੱਖੀ ਹੋਈ ਆ। ਕੋਈ ਟ੍ਰੈਫਿਕ ਨਿਯਮਾਂ ਦੀ ਵਾਇਲੇਸ਼ਨ ਕਰਨ ਵਾਲਿਆਂ ਦੇ ਅਸੀਂ ਵਹੀਕਲ ਵੀ ਇੰਪਾਊਂਡ ਕੀਤੇ ਨੇ, ਚਲਾਨ ਵੀ ਕਰ ਰਹੇ ਹਾਂ ਤੇ ਕਿਸੇ ਵੀ ਤਰ੍ਹਾਂ ਦੀ ਅਸੀਂ ਹੁੱਲੜਬਾਜ਼ੀ ਜਿਹੜੀ ਹੈਗੀ ਆ ਅੱਜ ਤੱਕ ਹੁਣ ਤੱਕ ਜਿਹੜੀ ਸ਼ਹਿਰ ਦੇ ਅੰਦਰ ਨਹੀਂ ਹੋਣ ਦਿੱਤੀ ਤੇ ਆਉਣ ਵਾਲਾ ਸਮਾਂ ਵੀ ਕੱਲ੍ਹ ਤੱਕ ਹੋਲਾ ਮਹੱਲਾ ਸਾਹਿਬ ਜਦੋਂ ਤੱਕ ਸੰਪੂਰਨ ਨਹੀਂ ਹੋ ਜਾਂਦਾ, ਅਸੀਂ ਕਿਸੇ ਵੀ ਕਿਸਮ ਦਾ ਇਸ ਤਰ੍ਹਾਂ ਦਾ ਕੋਈ ਇਨਸੀਡੈਂਟ ਜਿਹੜਾ ਹੈਗਾ ਉਹਨੂੰ ਨਹੀਂ ਹੋਣ ਦੇਵਾਂਗੇ ਤੇ ਅਸੀਂ ਮਤਲਬ ਪੂਰੀ ਮੁਸਤੈਦੀ ਦੇ ਨਾਲ ਪੰਜਾਬ ਪੁਲਿਸ ਜਿਹੜੀ ਹੈਗੀ ਆਪਣੀ ਥਾਂ ਥਾਂ ਤੇ ਡਿਊਟੀ ਲੱਗੀ ਹੋਈ ਹੈ ਜੀ।
ਕਿੰਨੀ ਪੁਲਿਸ ਕਿੰਨੀ ਡਿਪਲੋਏ ਕੀਤੀ ਗਈ, ਕੋਈ ਕਾਊਂਟਿੰਗ ਹੈ?
ਕਰੀਬ 3000 ਦੇ ਕਰੀਬ ਜਿਹੜੇ ਹੈਗੇ ਨੇ ਮੁਲਾਜ਼ਮ ਸਾਰੇ ਹੋਲਾ ਮਹੱਲਾ ਸਾਹਿਬ ਦੇ ਅਨੰਦਪੁਰ ਸਾਹਿਬ ਦੇ ਵਿੱਚ ਡਿਪਲੋਏ ਕੀਤੇ ਹੋਏ ਨੇ।
ਸਰ, ਅਕਸਰ ਜਿਵੇਂ ਆਪਾਂ ਜ਼ਿਕਰ ਕਰ ਰਹੇ, ਕੱਲ ਹੋਲਾ ਮਹੱਲਾ ਹੈਗਾ, ਕੱਲ ਦੇ ਦਿਨ ਘੋੜਿਆਂ ਦੇ ਉਹ ਪੂਰਾ ਜਾਹੋ ਜਲਾਲ ਵੀ ਕੱਢਿਆ ਜਾਣਾ ਹੈ। ਕੱਲ ਨੂੰ ਲੈ ਕੇ ਕੋਈ ਖਾਸ ਅਲੱਗ ਤੋਂ ਹੈ ਸੁਰੱਖਿਆ ਦੇ ਕੋਈ?
ਹਾਂ ਹਾਂਜੀ, ਜਿੱਥੋਂ ਜਿੱਥੋਂ ਦੀ ਜਿਹੜਾ ਹੈਗਾ ਹੋਲਾ ਮਹੱਲਾ ਨਿਕਲਣਾ ਆ, ਜਿੱਥੋਂ ਜਿੱਥੋਂ ਦੀ ਪ੍ਰੋਸੈਸ਼ਨ ਨਿਕਲਣੇ ਨੇ, ਉਹ ਰਸਤੇ ਅਸੀਂ ਡੈਜ਼ਿਗਨੇਟਡ ਕੀਤੇ ਹੋਏ ਨੇ। ਉਹਨਾਂ ਰਸਤਿਆਂ ਤੇ ਸਪੈਸ਼ਲ ਜਿਹੜੀ ਹੈਗੀ ਆ ਫੋਰਸ ਲਗਾਈ ਜਾਏਗੀ ਤੇ ਉਹਨਾਂ ਦੇ ਰਸਤੇ ਜਿਹੜੇ ਹੈਗੇ ਨੇ ਕਲੀਅਰ ਕਰਵਾ ਕੇ, ਰਸਤੇ 'ਚ ਜਿਹੜੀਆਂ ਰੇਹੜੀਆਂ ਫੜੀਆਂ ਸਾਰੀਆਂ ਕਲੀਅਰ ਕਰਵਾ ਕੇ ਕਿਸੇ ਵੀ ਕਿਸਮ ਦਾ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਉਹਦੇ 'ਚ ਵਿਘਨ ਨਹੀਂ ਆਉਣ ਦੇਵਾਂਗੇ।
Thank you so much, sir.
Welcome.
ਬਿਲਕੁਲ, ਹੋਲੇ ਮਹੱਲੇ ਨੂੰ ਲੈ ਕੇ ਜਿਹੜਾ ਹੈ ਪੁਖਤਾ ਪ੍ਰਬੰਧ ਕੀਤੇ ਗਏ ਨੇ। ਅਨੰਦਪੁਰ ਸਾਹਿਬ ਦੇ ਐਸਐਚਓ ਸਾਡੇ ਨਾਲ ਸੀ। ਕਰੀਬ 3000 ਮੁਲਾਜ਼ਮ ਜਿਹੜੇ ਉਹ ਤਾਇਨਾਤ ਕੀਤੇ ਗਏ ਨੇ ਤਾਂ ਜੋ ਕਿਸੇ ਤਰੀਕੇ ਦੀ ਕੋਈ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰੇ ਤੇ ਇਹ ਜਿਹੜਾ ਤਿਉਹਾਰ ਹੈ ਹੋਲੇ ਮੁਹੱਲੇ ਦਾ, ਉਹ ਭਾਰੀ ਜਿਹੜਾ ਜਿਸ ਤਰੀਕੇ ਦੇ ਨਾਲ ਲੋਕ ਮਨਾਉਂਦੇ ਨੇ, ਉਸ ਤਰੀਕੇ ਦੇ ਨਾਲ ਜਾਹੋ ਜਲਾਲ ਦੇ ਨਾਲ ਮਨਾਇਆ ਜਾ ਸਕੇ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਰੋਕ, ਸ਼੍ਰੀ ਅਨੰਦਪੁਰ ਸਾਹਿਬ।